ਕਰੋ ਉਧਰ ਪ੍ਰਸ਼ਾਸਨ ਆਉਂਦਾ ਕੀ ਕਹਿੰਦਾ ਪ੍ਰਸ਼ਾਸਨ ਕੋਈ ਗੱਲ ਨਹੀਂ ਆਉਂਦਾ ਬੰਦਵਾਤਾ ਆਪਣਾ ਬੰਦਾ ਕੋਈ ਉਧਰ ਨਹੀਂ ਜਾ ਰਿਹਾ ਜਿਹੜਾ ਉਧਰ ਜਾ ਕੇ ਬਲਾਂਕੇ ਰੋਕੋ ਉਹਨਾਂ ਨੂੰ ਆਪਣਾ ਬੰਦਾ ਉਧਰ ਨਾ ਜਾਵੇ ਸਾਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਹੈ ਪਿੰਡ ਦੀਆਂ ਨੂੰ ਦੇਖੇ ਪਹੁੰਚੋ ਪ੍ਰਸ਼ਾਸਨ ਪਹੁੰਚ ਚੁੱਕਿਆਗਾ ਇੱਥੇ ਕੀ ਕਰਦੇ ਨੇ ਆਪਾ ਭਰਾਵੋ ਕਹਿ ਨਹੀਂ ਆਗੇ ਕਿ ਕਿਸੇ ਦਾ ਵੀ ਅਸੀਂ ਘਰ ਤੋੜਦੇ ਬਰਖਲਾਹਾ ਅਸੀਂ ਇੱਥੇ ਦੇ ਨਗਰ ਦੇ ਲੋਕਾਂ ਨੂੰ ਤੇ ਪੰਚਾਇਤ ਨੂੰ ਬੇਨਤੀ ਕਰ ਦਿਆਂਗੇ ਵੀ ਭਰਾਵੋ ਘਰ ਘਹਾਉਣੇ ਬਹੁਤ ਸੌਖੇ ਨੇ ਘਰ ਲੋਕਾਂ ਦੇ ਘਹਾਉਣੇ ਬਹੁਤ ਆਸੇ ਨੇ ਇਸ ਕਰਕੇ ਕੋਈ ਵੀ ਸਾਡਾ ਸਾਥੀ ਐਸਾ ਕਾਰਵਾਈ ਦੇਸੀ ਬਖਲਾਵਾਂਗੇ ਕਿਉਂਕਿ ਭਾਵੇਂ ਘਰ ਬਹੁਤ ਆਸੇ ਬਣਦੇ ਨੇਗੇ ਕਿਸੇ ਮਜ਼ਦੂਰ ਦਾ ਗਰੀਬ ਦਾ ਘਰ ਢਾਕੇ ਕੋਈ ਸ਼ੋਰ ਨਹੀਂ ਮਰਨਦਾ ਹੈਗਾ ਉਹਦੀ ਮਦਦ ਕਰਨੀ ਨਹੀਂ ਦੇ ਸਾਨੂੰ ਇਸ ਕਰਕੇ ਅੰਦਰ ਹੋ ਸਾਰੇ ਜਿੰਨੇ ਸਾਥੀ ਦੇਗੇ ਨਾਵਾ ਪਰੇ ਮੰਦਰ ਵਾਓ ਅੰਦਰ ਕੱਠੇ ਕਰੋ ਸਾਰੇ ਜਿੰਨੇ ਜਿਹੇ ਹੋ ਕੋ ਸਾਈਡ ਤੇ ਘਰ ਬੈਠੇ ਗੰਗਲੀ ਬਾਈਕਾ ਕਹਾਂਦੇ ਜਿਵੇਂ ਹੋ ਮਤਲਬ ਆ ਇਸ ਤਰੀਕੇ ਨਾਲ ਧੱਕੇ ਸਾਹੀ ਇਹ ਕੀ ਇਹ ਚਾਰ ਪੰਜ 10 ਕਰਾ ਦੇ ਇਹ ਚਾਹ ਲੱਗੋ ਕੀ ਹੋ ਜਾ ਇਹ ਪਿੰਡ ਦੇ ਵਿੱਚ ਹੋਰ ਵੀ ਬਹੁਤ ਘਰ ਪਏ ਹੋਣਗੇ ਜਿਹੜੇ ਬਾਹਲੇ ਨੂੰ ਆਇਆ ਲੱਗਦਾ ਵੀ ਯਾਰ ਇਹ ਘਰ ਇਹਨਾਂ ਦੇ ਟਾ ਜਾਣਾ ਤਾਂ ਭਰਾਵੋ ਕਿਸੇ ਦੇ ਘਰ ਨਹੀਂ ਰਹਿਣੇ ਇਹ ਸਾਰਿਆਂ ਦੇ ਘਰ ਟਾ ਜਾਣਗੇ ਜਿਹੜਾ ਕੋਈ ਪੰਚਾਇਤ ਦੇ ਵਿੱਚ ਨੇ ਸੋਚੀ ਤੁਮਾ ਜੀ ਕੋਈ ਗੱਲ ਇਹਨਾਂ ਨਾਲ ਸਾਰ ਤੋਂ ਗੱਲ ਕਰੋ ਕੋਈ ਕੋਈ ਗੱਲ ਨਹੀਂ ਬੋਲਦੇ ਸੀ ਅਸੀਂ ਕਹਿੰਦੇ ਘਰ-ਘਰ ਮੈਰੀ ਗੱਲ ਕਰਦੇ ਅਸੀਂ ਇਸੇ ਨਾਲ ਬੋਲ ਕਰਦੇ ਬੋਲ ਕਰਦੇ ਜੀ ਅਸੀਂ ਕਿਸੇ ਨੂੰ ਮਾਰਾ ਸ਼ਰਦੀ ਨਹੀਂ ਬੋਲਦੇ ਕਿ ਕਰ ਨਹੀਂ ਕਹਾਂ ਚਾਹੀਦਾ ਕਿਸੇ ਦਾ ਉਪਰ ਨਹੀਂ ਚਾਹੇ ਸੱਜੇ ਘਰ ਬਹੁਤ ਆਖਾ ਬੰਦਾ ਕਾਸੀ ਜੇ ਸਾਡੇ ਨੇੜੇ ਨਹੀਂ ਕੋਈ ਲੱਗਦੇ ਹੈਗੇ ਚਾਹੇ ਉਹ ਕਿਸੇ ਕਿਸਾਨ ਦਾ ਕਿਸੇ ਮਜ਼ਦੂਰ ਦਾ ਘਰ ਹੋਵੇ ਉਹ ਕਰ ਨਹੀਂ ਕਹਾਂ ਚਾਹੀਦਾ ਪੰਜਾਬ ਸਰਕਾਰ ਜਿੰਦਾਬਾਦ ਜਿੰਦਾਬਾਦ ਪੰਜਾਬ ਸਰਕਾਰ ਮੰਗਦਾ मजूराही करणी बंदे साथी हले घर बेठे देख रही उहो भावाणा जे तूं न ਜੇ ਸਾਡੇ ਜਿਹੜੇ ਅੱਜ ਪਰ ਅੱਜ ਘਰਾਂ 'ਚ ਬੈਠੇ ਦੇਖ ਰਹੇ ਨੇ ਵੀ ਆਹ ਪੰਜ ਸੀ ਘਰ ਤਾਂ ਹਨਗੇ ਇਹ ਪੰਜ ਸੀ ਘਰਾਂ ਦੀ ਗੱਲ ਨਹੀਂ ਬਾਈ ਓਏ ਓਏ ਸਾਰੇ ਘਰ ਤਾਂ ਹੁਣੇ ਖੋਲੇ ਇੱਥੇ ਸਾਰਿਆਂ ਦੇ ਘਰ ਤਾਂ ਹੁਣੇ ਭਾਵੇਂ ਇਸ ਲਈ ਅਸੀਂ ਪੰਚਾਇਤ ਦਾ ਸਤਿਕਾਰ ਕਰਦੇ ਆ ਅਸੀਂ ਪਿੰਡ ਦੇ ਮੋਢੇਮਾਰ ਸਾਥੀਆਂ ਦਾ ਬਹੁਤ ਸਤਿਕਾਰ ਕਰਦੇ ਆ ਅਸੀਂ ਬੇਨਤੀ ਕਰਦੇ ਆ ਉਹਨਾਂ ਨੂੰ ਜੇ ਹੱਕ ਕਰ ਪਾਗੇ ਇਹ ਬਾਤ ਹੀ ਕਰੋ ਅਸੀਂ ਕਹਿੰਨੇ ਆਂ ਨਾ ਬਾਜਬ ਮੁੱਲ ਨਾਲੋ ਇਹਦਾ ਰੇਟ ਨਾਲੋ ਜਿਹਨਾਂ ਨੂੰ ਪੈਸੇ ਭਾ ਲਓ ਇਹਨਾਂ ਦਾ ਨਾਮ ਮਾਲਕੀ ਹੱਕ ਕਰੋ ਅਸੀਂ ਭਾਵੇਂ ਰਸਗੱਲ ਦੀ ਮੰਗ ਕਰਦੇ ਆਂ ਅਸੀਂ ਪੰਚਾਇਤ ਦੇ ਜਾਂ ਕਿਸੇ ਵੀ ਅਸੀਂ ਐ ਨਹੀਂ ਫੋਟ ਕਰਦੇ ਵੀ ਤੁਸੀਂ ਘਰ ਤਹਾਉਨੇ ਹੋ ਵੀ ਅਸੀਂ ਕਹਿੰਨੇ ਵੀ ਕਾਰਵਾਈ ਬਣਦਾ ਨਹੀਂ ਇੱਕ ਵਾਰੀ ਜ਼ਿੰਦਗੀ ਚ ਮਸਾ ਘਰ ਬਣਦਾ ਕੋਈ ਚਾਹੇ ਤਾਕੜਾ ਚਾਹੇ ਮਾਰਾ ਜੇ ਕਿਸਮਤ ਕਰਤੇ ਨਾ ਤਾਂ ਹੋ ਘਰ ਬਹੁਤ ਗੰਮੀ ਹੋਈ ਪੈਸ਼ਾਗਾ ਕਰਕੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਵੱਲੋਂ ਅਸੀਂ ਅਸੀਂ ਇਹ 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 ਵੀ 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 ਘਰ ਘਰ ਬਹੁਤ ਸੌਖਾ ਹੈ ਇੱਥੇ ਇੱਥੇ ਜਿਹੜਾ ਕੋਈ ਕੋਈ ਨੁਮਾਇੰਦਾ ਪਿੰਡ ਦਾ ਜੋ ਨੇ ਉਹਨਾਂ ਨੂੰ ਬੇਨਤੀ ਬੇਨਤੀ ਕਰਦੇ ਕਰਦੇ ਚਰਨਾਂ ਚਰਨਾਂ ਦੇ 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 ਵਿੱਚ ਤੁਹਾਡੇ ਤੁਹਾਡੇ 'ਚ ਯਾਰ ਨਗਰ ਲੋਕਾਂ ਘਰ ਨੇ ਇਹ ਘਰ ਤੁਸੀਂ ਕਿਰਪਾ ਕਰਕੇ ਇਹਨਾਂ ਤੋਂ ਤੁਸੀਂ ਬਾਜੂ ਪੈਸੇ ਲੈ ਕੇ ਇਹਨਾਂ ਦੇ ਨਾਂ ਮਾਲਕੀ ਹੱਕ ਕਰੋ ਜੋ ਵੀ ਪੰਚਾਇਤ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇਗੇ ਅਸੀਂ ਉਹਨਾਂ ਨੂੰ ਬੇਨਤੀ ਕਰ ਦਿਆਂਗੇ ਵੀ ਯਾਰ ਜੇ ਇਹਨਾਂ ਦਾ ਤੁਹਾਨੂੰ ਆਇਆ ਲੱਗਦਾ ਹੈ ਵੀ ਇਹ ਸਰਕਾਰੀ ਜਗ੍ਹਾ ਹੈ ਇਹ ਸਰਕਾਰੀ ਜਗ੍ਹਾ ਚ ਬਾਈ ਘਰ ਪਵਾਏਗੀ ਨੇ ਪਹਿਲਾਂ ਕੋਈ ਲੋ ਕਿਉਂ ਨਹੀਂ ਕਿਸੇ ਨੇ ਰੋਕਿਆ ਹੈਗਾ ਜਿਹੇ ਪਏ ਹੋਏ ਨੇ ਅਸੀਂ ਕਹਿੰਦੇ ਹਾਂ ਉਹਨਾਂ ਪਏ ਹੋਿਆਂ ਤੋਂ ਬਾਜੂ ਪੈਸੇ ਲੈ ਕੇ ਇਹਨਾਂ ਦੇ ਨਾਂ ਮਾਲਕੀ ਹੱਕ ਕਰੋ ਇਸ ਲਈ ਤਾਂ ਹੋ ਘਰ ਨਹੀਂ ਟਹਣਾ ਚਾਹੀਦਾ ਕਿਸੇ ਦਾ ਘਰ ساری ਜ਼ਿੰਦਗੀ ਦੇ ਵਿੱਚ ਇੱਕ ਮਸਾ ਬਣਦਾ ਬੰਦੇ ਤੋਂ ਉਹ ਵੀ ਇਹ ਵਿਚਾਰੇ ਮਜ਼ਦੂਰਾਂ ਦੇ ਛੋਟੇ ਕਿਸਾਨਾਂ ਦੇ ਘਰ ਨਹੀਂ ਗਏ ਇਹ ਘਰ ਨਹੀਂ ਪਾ ਸਕਦੇ ਭਾਈ ਦੁਆਰੋਂ ਜੇ ਤੁਹਾਡੇ ਪਿੰਡ ਦੇ ਲੋਕਾਂ ਦਾ ਘੱਟ ਆ ਜਾਂਦਾ ਤਾਂ ਭਾਈ ਇਹਦੀਆਂ ਖਬਰਾਂ ਲੱਗਣਗੀਆਂ ਖਬਰਾਂ ਕੱਲ ਨੂੰ ਅਖਬਾਰਾਂ ਦੇ ਵਿੱਚ ਆਹ ਪਿੰਡ ਦੇ ਲੋਕਾਂ ਨੂੰ ਕਹਿਣਗੇ ਵੀ ਭਾਈ ਤੁਸੀਂ ਹਾਨਣ ਵਾਲਾ ਕਿਉਂ ਨਹੀਂ ਮਾਰਿਆ ਲੋਕਾਂ ਵਾਸਤੇ ਸਾਨੂੰ ਆਉਣ ਪੱਤਰਕਾਰ ਆਉਣਗੇ ਇੱਥੇ ਪੱਤਰਕਾਰਾਂ ਨੇ ਪੁੱਛਣਾ ਪਿੰਡ ਦੇ ਲੋਕਾਂ ਨੂੰ ਵੀ ਭਾਈ ਘਰ ਕਹਾਉਣ ਵਾਲੇ ਕੌਣ ਸੀਗੇ ਤੇ ਕਰਾ ਬਚਾਉਣ ਵਾਲੇ ਕੌਣ ਸੀਗੇ ਇਸ ਲਈ ਇਹ ਭਾਵੇਂ ਤੁਹਾਡੇ ਸਾਰੇ ਨਗਰ ਵਿੱਚ ਚਰਨਾ ਚ ਬੇਨਤੀ ਕਰ ਦਿਆਂਗੇ ਅਸੀਂ ਵੀ ਭਾਵੇਂ ਬਾਹਰ ਆਓ ਘਰਾਂ ਦੇ ਵਿੱਚੋਂ ਜੇ ਅੱਜ ਤੁਸੀਂ ਆਇਆ ਦੇਖ ਲਿਆ ਵੀ ਆਹ 5-7 ਘਰਾਂ ਦੇ ਘਰ ਘਟੇ ਰਹੇ ਨੇ ਤਾਂ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਘਰ ਪਹੁੰਚਣਗੇ ਇਸ ਲਈ ਐ ਨਾ ਸੋਚੋ ਵੀ ਆਹ ਥੋੜੇ ਜਿਹਾ ਮਜ਼ਦੂਰਾਂ ਦੇ ਆ ਥੋੜੇ ਜਿਹਾ ਕਿਸਾਨਾਂ ਦੇ ਗਰੀਬਸਾਨਾਂ ਦੇ ਘਰ ਟੈ ਰਹੇ ਨੇ ਅਸੀਂ ਪਿੰਡ ਦੀ ਪੰਚਾਇਤ ਦੇ ਪੈਰੀ ਹੱਥ ਲਾਉਣਾ ਬਾਈ ਅਸੀਂ ਉਹਨਾਂ ਦਾ ਸਤਕਾਰ ਕਰਦਿਆਂ ਪਿੰਡ ਦੀ ਪੰਚਾਇਤ ਦਾ ਵੀ ਭਰਾਵੋ ਘਰ ਨਾਲ ਵਟਾਓ ਕਿਸੇ ਦਾ ਉਹ ਘਰ ਬਹੁਤ ਆਣਨੇ ਬਹੁਤ ਔਖੇ ਵਰਦੇ ਨੇ ਬਾਈ ਓਏ ਆਪਾਂ ਕਹਿਨੇ ਆ ਕਿਸੇ ਜਾਨਵਰ ਦਾ ਵੀ ਜਾਨ ਲਾਂ ਤੇ ਹਜੇ ਨਾ ਉਹ ਜਾਨਵਰ ਵੀ ਘਰ ਨਾਲ ਨਾ ਨਹੀਂ ਵਰਦਾ ਇਸ ਕਰਕੇ ਇਹ ਤਾਂ ਬਾਈ ਇਹ ਘਰ ਛੋਟੇ ਛੋਟੇ ਲੋਕਾਂ ਨੇ ਪਾ ਕੇ ਆਪਦਾ ਕਿਵੇਂ ਸੇਵਾ ਕਰ ਰਹੇ ਨੇਗੇ ਇਸ ਲਈ ਸਾਥੀਓ ਤੁਹਾਡੇ ਚਰਨਾਂ 'ਚ ਬੇਨਤੀ ਹੈਗੀ ਅਸੀਂ ਕਹਿਨੇ ਆ ਵੀ ਭਰਾਵੋ ਸਾਰੇ ਨਗਰ ਨੂੰ ਬੇਨਤੀ ਕਰਦਿਆਂ ਵੀ ਅੱਜ ਜੇ ਆ ਘਰ ਟੱਜ ਜਾਂਦੇ ਨੇ ਸਾਡੇ ਚੰਦ ਕਿਸਾਨਾਂ ਦੇ ਮਜ਼ਦੂਰਾਂ ਦੇ ਤਾਂ ਭਾਈ ਫਿਰ ਸਾਡੇ ਪਿੰਡ ਤੇ ਬਹੁਤ ਵੱਡਾ ਇੱਕ ਉਹ ਨਾਂ ਬੋਲੂਗਾ ਉਸੇ ਇਹ ਉਹਨਾਂ ਦੇ ਸਮੇਂ ਦੇ ਵਿੱਚ ਆਇਆ ਕਰਨਗੇ ਲੋਕ ਵੀ ਭਾਈ ਆਹ ਕਰਦੇ ਹੈਗੇ ਤੁਸੀਂ ਉਹਦਾ ਕਿਉਂ ਨਹੀਂ ਬੋਲੇ ਤੁਹਾਡੇ ਨਕਰ ਦੇ ਉਹਨਾਂ ਦੇ ਸਮੇਂ ਦੇ ਵਿੱਚ ਬੱਚੇ ਤੁਹਾਡੇ ਆਉਣ ਵਾਲੇ ਜਿਹੜੀਆਂ ਹੋਰ ਨੌਜਵਾਨ ਪੀੜ੍ਹੀਆਂ ਔਕਣੀਆਂ ਉਹ ਪੁੱਛਣੀਆਂ ਵੀ ਭਾਈ ਆਹ ਕਰ ਬਚਾਉਣ ਵਾਸਤੇ ਕਿੰਨੇ ਲੋਕ ਖੜੇ ਸੀਗੇ ਤੇ ਘਰ ਤਹਾਉਣ ਵਾਲੇ ਕੌਣ ਸੀਗੇ ਇਸ ਕਰਕੇ ਅਸੀਂ ਉਹ ਬਾਈਆਂ ਨੂੰ ਬੇਨਤੀ ਕਰਦੇ ਹੱਥ ਬੰਨ੍ਹ ਕੇ ਜਿਹੜੇ ਘਰ ਤਹਾਣਾ ਚਾਹੁੰਦੇ ਨੇ ਵੀ ਬਈ ਘਰ ਨਾ ਤਹਾਇਓ ਓਏ ਗਰੀਬਾਂ ਦਾ ਘਰ ਨਹੀਂ ਉਹ ਬਣਨੇ ਇਹ ਗਰੀਬ ਵਿਚਾਰੇ ਕਿੱਥੇ ਜਾਣਗੇ ਇਸ ਕਰਕੇ ਸਾਥਿਓ ਇਹ ਪਿੱੱਟੇ ਹੋਣ ਦੀ ਲੋੜ ਆ ਭਰਾਵੋ ਸਾਨੂੰ ਇਕੱਠੇ ਹੋ ਕੇ ਇਹ ਆਪਦਾ ਸਾਰਾ ਆਪਦਾ ਭਰਾਵੋ ਤੁਸੀਂ ਜੇ ਇਕੱਠੇ ਜਾਓਗੇ ਤਾਂ ਬਚੋਗੇ ਅਸੀਂ ਪਿਛਲੇ ਦਿਨੀ ਇੱਥੇ ਇਹ ਕਿਹਾ ਜਾਂਦਾ ਹੈ ਕਿਸਾਨਾਂ ਤੇ ਮਜ਼ਦੂਰਾਂ ਦੀ ਇੱਥੇ ਭਰਾਵੋ ਲੜਾਈ ਪੁੰਦ ਨੇ ਲੋਕ ਤਾਂ ਅਸੀਂ ਕਹਿੰਦੇ ਆ ਵੀ ਭਾਈ ਚਾਹੇ ਕਿਸਾਨ ਦਾ ਘਰ ਹੈ ਚਾਹੇ ਮਜ਼ਦੂਰ ਦਾ ਘਰ ਹੈ ਚਾਹੇ ਕਿਸੇ ਛੋਟੇ ਦੁਕਾਨਦਾਰ ਦਾ ਘਰ ਹੈ ਵੀ ਭਾਈ ਇਹ ਘਰ ਨਹੀਂ ਉਹ ਪਿੰਦੇ ਦਵਾਰੋਂ ਇਹਨਾਂ ਤੋਂ ਇਹ ਵਿਚਾਰੇ ਆਤਮਾ ਕਿ ਕਰ ਜਾਣਗੇ ਪਰਿਵਾਰ ਕਿੱਥੇ ਜਾਣਗੇ ਜਿੰਨਾ ਦਾ ਘਰ ਪੈ ਗਿਆ ਅੱਜ ਕਿੱਥੇ ਬਸੂ ਉਹ ਜਾ ਕੇ ਇਸ ਲਈ ਸਾਥੀਓ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ ਵੀ ਬੈਠੋ ਕੋਈ ਗੱਲ ਨਹੀਂ ਜੇ ਪ੍ਰਸ਼ਾਸਨ ਚੜ ਕੇ ਆਊਗਾ ਪਰ ਕੋਈ ਵੀ ਭਰਾਵਾ ਸਾਨੂੰ ਕੁੱਟ ਕੇ ਸਾਨੂੰ ਲਤੜ ਕੇ ਸਾਡੇ ਉਤੋਂ ਦੀ ਜੈਸਵੀ ਮਸ਼ੀਨਾਂ ਲਖਾ ਕੇ ਕੋ ਟਾਵੇ ਘਰ ਜੇ ਟਾਉਣੇ ਨੇ ਘਰ ਪਰ ਆਏ ਕੋਈ ਘਰ ਸੌਖੇ ਤੀਕੇ ਨਾਲ ਟਾ ਜੇ ਆਏ ਭਰਾਵੋ ਅਸੀਂ ਉਹ ਹੋਣ ਦਿੰਦੇ ਹੈਗੇ ਇਸ ਕਰਕੇ ਜਿਹੜੇ ਸਾਥੀ ਆ ਪਰਿਵਾਰ ਦੀ ਹਮਦਰਦੀ ਚਾਏ ਨੇ ਉਹਨਾਂ ਨੂੰ ਬੇਨਤੀ ਆ ਵੀ ਆ ਦਰੀਆਂ ਤੇ ਆਓ ਭਰਾਵੋ ਅੰਦਰਲੇ ਪਾਸੇ ਆ ਜਾੜਤਾ ਬਹੁਤ ਜ਼ਰੂਰੀ ਹੈ ਕੋਈ ਸਾਨੂੰ ਬੋਲਦਾ ਕੋਈ ਗਾਲ ਕਢਦਾ ਕੋਈ ਗੱਲ ਨਹੀਂ ਪਾਣੀ ਮੰਗੂ ਪੀਵਾਂਗੇ ਅਸੀਂ ਗਾਲਾ ਅਸੀਂ ਸੁਣ ਜਾਂਗੇ ਗਾਲਾ ਪਰ ਅਸੀਂ ਭਈਆ ਲੋਕਾਂ ਦਾ ਘਰ ਨਹੀਂ ਉਟਾਉਣ ਦਿੰਦੇ ਹੈਗੇ ਅਸੀਂ ਅੱਜ ਦੇ ਸੂਝਵਾਨ ਲੋਕਾਂ ਨੂੰ ਨਗਰ ਦੇ ਸੂਝਵਾਨ ਲੋਕਾਂ ਨੂੰ ਬੇਨਤੀ ਕਰ ਦਿਆਂਗੇ ਵੀ ਭਰਾਵੋ ਜਦੋਂ ਆਏ ਕਿਸੇ ਗਰੀਬ ਦੇ ਉੱਤੇ ਕਿਸੇ ਮਜਨੂਮ ਦੇ ਉੱਤੇ ਧੱਕਾ ਹੁੰਦਾ ਤਾਂ ਸਾਡੀ ਸਿੱਖ ਕੌਮ ਹਮੇਸ਼ਾ ਧੱਕੇ ਦੇ ਖਿਲਾਫ ਖੜੀਏਗੀ ਭਾਈ ਜੀ ਜਦੋਂ ਨੌਵੇਂ ਪਾਸ਼ਾ ਨੇ ਸਰ ਦਿੱਤਾ ਜਦੋਂ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸੀਸ ਕਟਾਇਆ ਗਿਆ ਨਾ ਉਦੋਂ ਨੌਵੇਂ ਪਾਸ਼ਾ ਨੇ ਬੈਠਾ ਗੁਰਬਾਈ ਸਾਰੇ ਤੇ ਬਹਿ ਜਾਓ ਸਾਰੇ ਜਦੋਂ ਨੌਵੇਂ ਪਾਸ਼ਾ ਨੇ ਸੀਸ ਕਟਾਇਆ ਨਾ ਚਾਂਦਰੀ ਚੌਕ ਦੇ ਵਿੱਚ ਕਿਹਦੇ ਵਾਸਤੇ ਕਟਾਇਆ ਸੀਗਾ ਹਿੰਦੂਆਂ ਵਾਸਤੇ ਕਟਾਇਆ ਸੀਗਾ ਹਿੰਦੂਆਂ ਨੇ ਪ੍ਰਵਾਹ ਕੀਤੀ ਨੌਵੇਂ ਪਾਸ਼ਾ ਕੋਲੇ ਵੀ ਸੱਚੇ ਪਾਸ਼ਾ ਸਾਡਾ ਜਗਰ ਦਾ ਸਿੱਧਰਮਤ ਤਬਦੀਲ ਕੀਤਾ ਜਾਂਦਾ ਤਾਂ ਨੌਵੇਂ ਪਾਸ਼ਾ ਸਾਹਿਬ ਸ੍ਰੀ ਗੁਰੂ ਤਹਿਕ ਬਾਦਰ ਨੇ ਚਾਂਦਰੀ ਚੌਕ ਦੇ ਬੱਚੋ ਬਈ ਉਹ ਮਜਲੂਮ ਲੋਕਾਂ ਵਾਸਤੇ ਸਿਰ ਕਟਾਇਆ ਤੇ ਉਸ ਸਮਾਂ ਦਸਵੇਂ ਪਾਸ਼ਾ ਦੀ ਉਮਰ 9 ਸਾਲ ਦੀ ਸੀਗੀ ਬਾਜਾ ਮਾਰੇ ਪਿਤਾ ਦੀ ਸਤ ਸਾਲ ਉਮਰਾਨ ਸਾਹਿਬ ਦੀ ਉਮਰ ਦਾ ਬਾਜਾਵਾ ਆਪਣਾ ਆਪਣੇ ਪੁੱਤਾਂ ਦੀ ਉਹ ਬੁੱਕਲ ਦੇ ਵਿੱਚ ਮੱਖਾ ਗੋਦੀ ਚ ਬੈਠਾ ਜਦੋਂ ਕਸ਼ਮੀਰੀ ਪੰਡਤ ਆ ਕੇ ਫਰਿਆਦ ਕਰਦੇ ਨੇ ਵੀ ਸੱਚੇ ਪਾਸ਼ਾ ਸਾਡੇ ਐ ਤਰੀਕੇ ਨਾਲ ਸਾਡਾ ਜਬਰ ਹੁੰਦਾ ਰੋਹ ਸਾਡਾ ਧਰਮ ੱੱਕੇ ਨਾਲ ਤਮੇਨ ਕਰਾਇਆ ਜਾਂਦਾ ਤਾਂ ਸੱਚੇ ਪਾਸ਼ਾ ਨਵੇਂ ਪਾਸ਼ਾ ਨੇ ਕਿਹਾ ਵੀ ਕਿਸੇ ਮਹਾਨ ਕੋਸ਼ਿਸ਼ਾ ਫਿਰ ਲੱਗੂਗਾ ਫੇਰ ਇਹ ਰੁਕ ਸਕਦਾਗਾ ਨਹੀਂ ਰੁਕਦਾ ਨਹੀਂ ਫੇਰ ਉਹ ਸਾਡੇ ਦਸਨੇ ਪਾਸ਼ਾ ਨੇ ਨੌ ਸਾਲ ਦੀ ਉਮਰ ਦੇ ਵਿੱਚ ਗੋਦੀ ਦੇ ਵਿੱਚ ਬੈਠੇ ਹੋਏ ਨੇ ਕਿਹਾ ਵੀ ਸੱਚੇ ਪਾਸ਼ਾ ਤੇ ਸੋ ਤੋਂ ਮਹਾਨ ਕਾਰ ਹੋ ਸਕਦਾਗਾ ਇਹ ਕਾਰਜ ਤੁਨੂੰ ਕਰਨਾ ਪਊਗਾ ਐਂ ਆਪਦੇ ਪਿਤਾ ਨੂੰ ਵੀ ਨੌ ਸਾਲ ਦੀ ਉਮਰ ਦੇ ਵਿੱਚ ਉਹ ਚਾਂਦਨੀ ਚੌਕ ਤੇ ਸੀਸਲ ਹਾਂ ਭੇਜਿਆ ਸਾਡੇ ਬਾਜਾਂ ਵਾਲੇ ਪਾਸ਼ਾ ਨੇ ਉਦੋਂ ਬਾਅਦ ਦੇ ਵਿੱਚ ਫਿਰ ਚਾਰ ਪੁੱਤ ਉਹ ਭਰਾਵੋ ਕਿਵੇਂ ਸ਼ਹੀਦ ਕਰਵਾਏ ਨੇ ਲੋਕਾਂ ਵਾਸਤੇ ਅਸਲੀ ਉਹ ਭਰਾਵੋ ਸਾਡਾ ਸਿੱਖ ਧਰਮ ਕਹਿੰਦਾ ਇਹ ਇਹ ਕਹਿੰਦਾਗਾ ਵੀ ਭਈ ਜੇ ਕਿਸੇ ਮਜਲੂਮ ਤੇ ੱੱਕਾ ਹੁੰਦਾ ਅਸੀਂ ਖੜ੍ਹਦੇ ਹਾਂ ਉੱਥੇ ਸਾਡਾ ਸਿੱਖ ਧਰਮ ਇਹ ਸਾਨੂੰ ਭਰਾਵੋ ਆਜ਼ਾਦ ਦੰਦਾਗਾ ਇਹ ਸਾਨੂੰ ਕਹਿੰਦਾਗਾ ਵੀ ਜ਼ੁਲਮ ਕਰਨਾ ਵੀ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ ਇਸ ਕਰਕੇ ਜੇ ਆ ਗਰੀਬਾਂ ਨੇ ਆ ਚਾਰ 10 ਗਰੀਬ ਘਰਾਂ ਨੇ ਆ ਥੋੜਾ ਬਹੁਤਾ ਇਧਰੋਂ ਖਾਓ ਟੋਟੇ ਆ ਖਾਉਂਦੇ ਵਿੱਚ ਵੀ ਜਗ੍ਹਾ ਪਾ ਲਈ ਤਾਂ ਕੋਈ ਜ਼ੁਲਮ ਨਹੀਂ ਕੀਤਾ ਕੋਈ ਤਾਕੀ ਕਰ ਲੈਂਦਾ ਨੇ ਇੱਥੇ ਕਿੰਨੀ ਜ਼ਮੀਨਾਂ ਹੋਰ ਆ ਕਿੰਨੇ ਹੋਰ ਪੰਚਾਇਤੀ ਘਰਾਂ ਦੇ ਵਿੱਚ ਆ ਪਿੰਡ ਦੇ ਲੋਕਾਂ ਦੇ ਘਰ ਪਏ ਹੋਣਗੇ ਜੇ ਉਹਨਾਂ ਨੂੰ ਐ ਲੱਗਦਾ ਹੋਵੇ ਵੀ ਯਾਰ ਸਾਡੇ ਆ ਦੇ ਘਰਾਂ ਦੀ ਗੱਲ ਨਹੀਂ ਆ ਤਾਂ ਟੋਕੇ ਦੇ ਘਰਾਂ ਦੀ ਗੱਲ ਆ ਬਾਰਾਂ ਤੇ ਆ ਘਰਾਂ ਦੀ ਇਹ ਬਾਈ ਤੁਹਾਡੇ ਘਰਾਂ ਵੱਲ ਵੀ ਆਉਣੀ ਆ ਬਾਰੀ ਜੇ ਤੁਸੀਂ ਨਾ ਬੋਲੇ ਇਸ ਲਈ ਇਹ ਲੀਣਾ ਪਿੰਡ ਦੇ ਲੋਕੋ ਇਹ ਮੁੱਕਾ ਹੋ ਕੇ ਨੜੋ ਸਾਡੇ ਪਿੰਡ ਦੀਆਂ ਮਾਮਾ ਭੈਣਾਂ ਨੂੰ ਬੇਨਤੀ ਕਰ ਦਾਂਗੇ ਵੀ ਦਰਵਾਜ਼ੇ ਇੰਦਾਂ ਖੜਾਓ ਆ ਆ ਸਾਡੀਆਂ ਭੈਣਾਂ ਬੈਠੀਆਂ ਨੇ ਆ ਦਰੀਆਂ ਦੇ ਉੱਤੇ ਇੱਥੇ ਵਾਖਾ ਦਰੀਆਂ ਦੇ ਉੱਤੇ ਆ ਕੇ ਇਸ ਲਈ ਅਸੀਂ ਭਰਾਵੋ ਇਹ ਕਹਿੰਦੇ ਹਾਂ ਕਿ ਅਸੀਂ ਕਿਥੇ ਡਵੈਲਪਮੈਂਟ ਦਾ ਵਿਰੋਧ ਨਹੀਂ ਕਰਦੇ ਇੱਥੇ ਸਰਕਾਰਾਂ ਕਿਵੇਂ ਚੜ-ਚੜ ਆਉਂਦੀਆਂ ਨੇ ਗਿਆ ਅਸੀਂ ਭਰਾਵੋ ਅੱਜ ਕਾਨੂੰਨ ਹੀ ਥੱਗੀ ਬਣ ਜਾਂਦੇ ਨੇ ਆ ਜਿਹੜੇ ਸਾਡੇ ਖੇਤੀ ਕਰਨ ਵਾਲੇ ਕਿਸਾਨ ਕੁਝ ਉਹਨਾਂ ਨੂੰ ਆਇਆ ਲੱਗਦਾ ਹੋਵੇ ਵੀ ਇਹ ਤਾਂ ਮਜ਼ਦੂਰਾਂ ਨਾਲ ਹੋ ਰਿਹਾ ਹੈ ਇਹ ਬਾਈ ਆ ਸਾਡੇ ਘਰ ਵੀ ਜਾਣਗੇ ਸਾਡੇ ਖੇਤ ਟੱਕੇ ਨਾਲ ਬਦਲਦੇ ਨੇ ਟੱਕੇ ਨਾਲ ਆ ਤੁਸੀਂ ਦੇਖਿਆ ਪਿਛਲੇ ਦਿਨੀਂ ਪਟੰਡੇ ਦਾ ਰਚਾ ਆ ਜਿਹੜੀ ਭਾਪਤਮਾਲਾ ਰੋਡ ਨਿਕਲ ਰਿਹਾ ਉਹ ੱੱੱਕੇ ਨਾਲ ਦੱਬੀ ਜਾ ਰਹੀ ਐ ਅਸੀਂ ਜਾਣਿਆ ਉੱਥੇ ਉਹ ੱੱੱਕੇ ਨਾਲ ਦਬਦਨੇ ਕਹਿੰਦੇ ਵੀ 40 ਲੱਖ ਰੁਪਈਆ ਤੁਹਾਡੇ ਖਾਤੇ 'ਚ ਪਾਤਾ ਆ ਚੱਕਰ 40 ਲੱਖ ਰੁਪਈਆ ਕੀਲੇ ਦੇ ਹਿਸਾਬ ਨਾਲ ਪਰ ਜਦੋਂ ਉਹ ਪਰਿਵਾਰ ਕਹਿੰਦੇ ਨੇਗੇ ਵੀ ਯਾਰ ਬਾਕੀ ਲੋਕਾਂ ਨੂੰ ਅਸੀਂ 80 ਲੱਖ ਰੁਪਈਆ ਵੀ ਸਾਡਾ 40 ਲੱਖ ਨਾ ਕਾਹਦੇ ਰੱਖ ਦਿਓ ਵੀ ਸਾਨੂੰ ਵੀ ਫਿਰ ਉਹਨਾ ਮੁੱਲ ਦਿਓ ਕਿਉਂਕਿ ਸਾਡੀ ਵੀ ਜ਼ਮੀਨ ਉਹ ਹੀ ਜੀ ਐ ਫਿਰ ਭਰਾਵੋ ਜਦੋਂ ੱੱੱਕੇ ਨਾਲ ਉਹ ਜ਼ਮੀਨ ਦੱਬਦੇ ਨੇ ਤਾਂ ਥੋੜੀ ਜੱਲੇ ਬੰਦੀਆ ਭਾਰਤੀ ਕਿਸਾਨ ਨੇ ਇਤਹਾਸ ਰਹਾ ਟੱਪ ਕੇ ਖੜੀਆ ਉੱਤੇ ਬਾਈ ਇਸ ਲਈ ਫਿਰ ਭਾਵੋ ਉੱਤੇ ਉੱਤੇ ਪਰਚੇ ਪਾਇਨੇ 307 ਦੇ ਸਾਡੇ ਦੇ ਪਰਚੇ ਪਾਇਨੇ ਬਾਈ ਕਹਿੰਦੇ ਹੁਣ ਦੇ ਪਿੰਡ ਦੇ ਕੁਝ ਲੋਕ ਵੀ ਪੈਸੇ ਲੈਂਦੇ ਨੇ ਇਹ ਪੈਸੇ ਲੈ ਕੇ ਧਰਨਾ ਨਹੀਂ ਲਾਉਂਦੇ ਨੇ 1 ਰੁਪਿਆ ਕੋਈ ਸ਼ਾਲਤ ਕਰ ਦੇ 1 ਰੁਪਿਆ ਸਾਡੇ ਚੌਂਕ ਦੇ ਵਿੱਚ ਖੜ ਕੇ ਗਾਲ ਕਟਾ ਦੇਣ ਲੱਗੇ ਗਾਲਾਂ ਆ ਮਜ਼ਦੂਰ ਪਰਿਵਾਰ ਜਦੋਂ ਕੱਲ ਸਾਡੇ ਕੋਲੇ ਆ ਕੇ ਰੋਇਆਗਾ ਆ ਨੌਜਵਾਨ ਨੇ ਆ ਕੇ ਕਿਹਾ ਵੀ ਪ੍ਰਧਾਨ ਜੀ ਫਰਮਾਇਆ ਆਤਮ ਹੱਤਿਆ ਕਰ ਜੂਆਂ ਦੇ ਬਾਪ ਨੂੰ ਕਹਿ ਕੇ ਜੇ ਮੌਕਾ ਹਟਿਆ ਗਿਆ ਮੈਨੇ ਕੋ ਤੌਹੀ ਕਰਾਂਗਾ ਫਰਮਾਈ ਜਿਸੋ ਦੇ ਪਿੰਡ ਦੇ ਲੋਕ ਆਏ ਆਤਮ ਹੱਤਿਆ ਕਰ ਜੰਦੇ ਨੇ ਆ ਤੰਗ ਆ ਕੇ ਲੋਕਾਂ ਤੋਂ ਫਿਰ ਭਰਾਵੋ ਤੁਸੀਂ ਕਿੱਥੇ ਜਵਾਬ ਦਿਓਗੇ ਓਏ ਆ ਸਿੱਖ ਧਰਮ ਨੂੰ ਤਰ ਕੇ ਗੁਰੂ ਘਰ ਜਾ ਕੇ ਨਮਸਕਾਰ ਕਰਨ ਵਾਲੇ ਲੋਕੋ ਇਹ ਸਾਡੇ ਪਿੰਡ ਦੇ ਉੱਤੇ ਵੱਡਾ ਧਫਾ ਲੱਗ ਜੂਗਾ ਇਸ ਕਰਕੇ ਆਹ ਤਰ੍ਹਾਂ ਦੇ ਵਿੱਚੋਂ ਬਾਹਰ ਨਿਕਲ ਕੇ ਧਰਮ ਦੀ ਲੋੜ ਨਹੀਂ ਪ੍ਰਵਾਹ ਕਰਨੀ ਲੋੜ ਨਹੀਂ ਇਸ ਕਰਕੇ ਕੋਈ ਗੰਦ ਨਹੀਂ ਪ੍ਰਸ਼ਾਸਨ ਟਕਰਾਏਗਾ ਆਜੇ ਪ੍ਰਸ਼ਾਸਨ ਸਾਨੂੰ ਕੁੱਟ ਕੇ ਸਾਨੂੰ ਲਤੜ ਕੇ ਆਦਮ ਬਝੂਖਾਂ ਵੇਣ ਪ੍ਰਸ਼ਾਸਨ ਕੋਲੇ ਕੋਈ ਗੱਲ ਨਹੀਂ ਭਾਈ ਚਲਾ ਦੇ ਜਿਹੜੀਆਂ ਬੰਬ ਬਦੁਖਰ ਸਾਡੇ ਦੇ ਪ੍ਰਸ਼ਾਸਨ ਨੇ ਚਲਾਉਣੀਆਂ ਨੇ ਇਹ ਕਰਕੇ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਦਾਂਗੇ ਭਰਾਵੋ ਵੀ ਬਾਹਰ ਨਿਕੋ ਘਰਾਂ ਦੇ ਵਿੱਚੋਂ ਆ ਆ ਚੌਕ ਦੇ ਵਿੱਚ ਤੁਹਾਡੇ ਚੌਕ ਦੇ ਵਿੱਚ ਅੱਜ ਆ ਗਰੀਬ ਲੋਕਾਂ ਦੇ ਘਰ ਤਾਹ ਜਾ ਰਹੇ ਨੇ ਇਹਨਾਂ ਦੇ ਵਾਸਤੇ ਹਾਂ ਦਾ ਨਾਰਾ ਮਾਰਨ ਵਾਸਤੇ ਆਓ ਉਹ ਹਾਂ ਦਾ ਨਾਰਾ ਮਾਰੋ ਜਿਹੜਾ ਹਾਂ ਦਾ ਨਾਰਾ ਜਦੋਂ ਦਸਵੇਂ ਪਾਤਸ਼ਾਹ ਦੇ ਸੋਢੇ ਸਾਹਿਬ ਜਾਜਾ ਨੂੰ ਨੀਹਾਂ ਦੇ ਵਿੱਚ ਚਣਿਆ ਜਾ ਰਿਹਾ ਸੀਗਾ ਤਾਂ ਭਾਈ ਉਸ ਟਾਈਮ ਉੱਥੇ ਇੱਕ ਮਤਲਬ ਜਿਹੜਾ ਮੁਸਲਮਾਨ ਆ ਉਹ ਹੈਗਾ ਸੀਗਾ ਉੱਥੇ ਆਪਣਾ ਮਨੇਰ ਕੋਨਾ ਨਵਾਬ ਸ਼ੇਰ ਨਵਾਬਖਾਂ ਤਾਂ ਉਹਨੇ ਭਰਾਵੋ ਹਾਂ ਨਾਰਾ ਮਾਰਿਆ ਬੱਚਿਆਂ ਵਾਸਤੇ ਕਿਹਾ ਬਈ ਆ ਬੱਚਿਆਂ ਦਾ ਕੀ ਲੋਸ਼ ਹੈ ਠੀਕ ਹੈ ਇਹਦੇ ਬਾਪ ਨਾਲ ਸਾਡੀ ਦੁਸ਼ਮਣੀ ਹੈ ਉਹਦੇ ਨਾਲ ਲੜਾਂਗੇ ਉਹਨੂੰ ਮਾਰਾਂਗੇ ਅਸੀਂ ਆ ਬੱਚਿਆਂ ਦੇ ਅਸੀਂ ਇਹਨਾਂ ਦੇ ਹੱਕ 'ਚ ਖੜੇ ਹਾਂਗੇ ਇਹ ਕਰਕੇ ਅੱਜ ਉਹ ਨਵਾਬਖਾਂ ਦੀ ਹਮੇਸ਼ਾ ਭਰਾਵੋ ਪੂਜਾ ਹੁੰਦੀ ਰਹੂ ਪੂਜਾ ਸ਼ਬਦ ਬੋਲਣ ਸੀ ਸ਼ਬਦ ਇਸ ਕਰਕੇ ਐਡੀ ਕਿਚੈਰੀ ਦੇ ਬੱਚਾ ਸ਼ਬਦ ਬੋਲਣੇ ਬਹੁਤ ਔਕੇ ਨੇ ਦੂਜੇ ਪਾਸੇ ਉੱਥੇ ਬਾਈ ਧਾਰ ਦੇ ਰਾਜੇ ਉਹ ਪੰਚਾਇਤ ਦੇ ਵਿੱਚ ਬੈਠੇ ਸੀ ਜਿਹੜੇ ਉਹ ਤਮਾਸ਼ਾ ਦੇਖ ਰਹੇ ਸੀ ਜਦੋਂ ਦਸਵੇਂ ਪਾਸਾਰੇ ਬੱਚਿਆਂ ਨੂੰ ਉਹ ਨੀਹਾਂ ਦੇ ਵਿੱਚ ਚੋਣ ਦਾ ਹੁਕਮ ਸੁਣਾਇਆ ਜਾ ਰਿਹਾ ਸੀ ਇਸ ਕਰਕੇ ਅੱਜ ਆ ਨਗਰ ਕਮਾਉੜ ਦੇ ਲੋਕਾਂ ਨੂੰ ਬੇਨਤੀ ਕਰਦੇ ਆਂਗੇ ਵੀ ਭਾਈ ਅੱਜ ਉਹੀ ਤੁਹਾਡੇ ਪਿੰਡ ਦੇ ਵਿੱਚ ਸਥਿਤੀ ਬਣੀ ਹੋਈ ਹੈ ਇਸ ਕਰਕੇ ਕੌਣ ਹਾਂ ਦਾ ਨਾਰਾ ਮਾਰਦਾ ਹੈ ਇਹ ਆਉਣ ਵਾਲੇ ਸਮੇਂ ਨੇ ਤੁਹਾਨੂੰ ਪੁੱਛਣਾ ਹੈ ਇਹ ਆਉਣ ਵਾਲੇ ਸਮੇਂ ਨੇ ਤੁਹਾਨੂੰ ਦੱਸਣਾ ਹੈਗਾ ਇਸ ਕਰਕੇ ਆਹ ਇਕੱਠੇ ਹੋ ਕੇ ਨੜੀਆ ਭਾਈ ਇਹ ਥੱਲੇ ਹੋ ਕੇ ਲੜਨ ਦੀ ਲੋੜ ਹੈਗੀ ਜਿਹੜੇ ਸਾਡੇ ਭਰਾ ਉਧਰ ਝੰਡੇ ਵਾਲੇ ਨੇ ਉਹਨਾਂ ਨੂੰ ਲੈ ਕੇ ਆਉਣਾ ਦੋ ਤਿੰਨ ਬਰਾਂਟੀਆਂ ਜਾਓ ਉੱਥੇ ਕੋਈ ਵੀ ਉਧਰ ਦੇ ਪਾਸੇ ਆਪਾਂ ਖੜਨਾ ਨਹੀਂ ਕਿਸੇ ਨਾਲ ਬੋਲਣਾ ਨਹੀਂ ਕਿਸੇ ਨਾਲ ਲੜਨਾ ਨਹੀਂ ਇੱਥੇ ਆਓ ਸਾਰੇ ਪਨਾਲ ਦੇ ਵਿੱਚ ਇਸ ਲਈ ਅਸੀਂ ਪਿੰਡ ਦੀ ਪੰਚਾਇਤ ਨੂੰ ਫੇਰ ਹੱਥ ਬੰਨ੍ਹ ਕੇ ਬੇਨਤੀ ਕਰ ਦਿਆਂਗੇ ਵੀ ਭਰਾਵੋ ਇਹ ਤੁਹਾਡੇ ਨਗਰ ਦਾ ਮਸਲਾ ਹੈਗਾ ਇਹ ਤੁਹਾਡੇ ਨਗਰ ਦੀ ਲੋਕ ਨੇਗੇ ਇਹ ਇਸ ਨਗਰ ਦੇ ਨੇ ਜਿਹੜੇ ਮੁਦਤਾ ਤੋਂ ਇਸ ਨਗਰ ਦੇ ਵਿੱਚ ਰਹਿੰਦੇ ਨੇ ਤੇ ਮੁਦਤਾ ਤੋਂ ਇਹ ਘਰ ਪਾ ਕੇ ਇੱਥੇ ਰਹਿ ਰਹੇ ਨੇ ਇਸ ਕਰਕੇ ਭਾਈ ਇਹ ਭਰਾਵੋ ਠੀਕ ਨਹੀਂ ਹੈਗੀ ਗੱਲ ਕਿਸੇ ਦਾ ਘੱਟ ਹੋਣਾ ਹਾਂ ਠੀਕ ਹੈ ਜੇ ਪੰਚਾਇਤ ਚਾਹੁੰਦੀ ਹੈ ਜੇ ਸਰਕਾਰ ਚਾਹੁੰਦੀ ਹੈ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਵੀ ਇਹਦਾ ਮੁੱਲ ਪਾ ਲੋ ਬਾਜੂ ਮੁੱਲ ਪਾ ਕੇ ਨਾਲੋਂ ਬੰਦੇ ਪੈਸੇ ਲੈ ਲੋ ਕੋਈ ਸੀਮਤ ਰੇਟ ਪਾ ਕੇ ਨਾਲੋਂ ਪੈਸੇ ਲੈ ਲੋ ਇਸ ਲਈ ਇਹ ਸਾਥੀਓ ਇਕੱਠੇ ਹੋ ਕੇ ਲੜਨ ਦੀ ਲੋੜ ਹੈਗੀ ਕਿਉਂਕਿ ਭਰਾਵੋ ਅੱਜ ਆਪਣੇ ਇਥੇ ਵੱਡਾ ਕੱਟ ਹੋਣਾ ਹੈਗਾ ਇਸ ਪਿੰਡ ਦੇ ਵਿੱਚ ਸਾਰੇ ਪੈਠੜਵਾ ਬਲਾਕ ਦੇ ਵਿੱਚੋਂ ਇੱਥੇ ਬੰਦਿਆਂ ਨੇ ਆਪਣੇ ਪਿੰਡਾਂ ਦੇ ਆਪਣੀ ਜਾਥੇਬੰਦੀ ਨੇ ਪਹੁੰਚਣਾ ਹੈ ਇੱਥੇ ਭਵਾਨੀਗੜ ਬਲਾਕ ਚੋਂ ਸਾਡੇ ਆਗੂਆਂ ਆਉਣੇ ਸਾਡੇ ਪਿੰਡਾਂ ਦੇ ਲੋਕਾਂ ਨੇ ਆਉਣਾ ਹੈਗਾ ਇਸ ਕਰਕੇ ਜੇ ਅੱਜ ਆ ਪਿੰਡ ਦੇ ਲੋਕ ਘਰਾਂ ਚ ਬੈਠੇ ਰਹਿ ਗਏ ਤਾਂ ਬਾਈ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਹੋਗੇ ਇਸ ਲਈ ਅੱਜ ਹਮਦਰਦੀ ਲੈਣ ਦਾ ਸਮਾਂ ਸਾਥਿਓ ਹਮ ਦਾ ਜ਼ਿਲ੍ਹਾ ਪ੍ਰਾਮਾ ਦੇ ਨਾਲ ਪੰਜਾਬ ਸਰਕਾਰ ਮੁਤਾਬਕ ਭਾਇਆ ਭਾਈਆ ਕੋਈ ਗੱਲ ਨਹੀਂ ਇਹ ਤਾਂ ਸਿਆਣ ਨੂੰ ਲੱਗਦਾ ਹੋਊਗਾ ਵੀ ਅਸੀਂ ਘਰ ਤਹਾ ਜਾਵਾਂਗੇ ਕੋਈ ਗੱਲ ਨਹੀਂ ਭਾਈ ਆਹ ਘਰ ਤਹਾਉਣ ਵਾਲੇ ਬਾਈ ਨੇ ਕੋਈ ਤੁਸੀਂ ਜੋ ਫੋਟੋ ਕਰਨਾ ਕਰੀ ਜਾਓ ਓਹ ਘਰੋ ਘਰ ਤਹੋਨੇ ਬਹੁਤ ਸਾਥੋ ਨੇ ਕਿਸੁਰਾ ਘਰ ਪੋਣਾ ਬਹੁਤ ਅੱਖਰ ਸਾਥਿਓ ਇਸ ਕਰਕੇ ਪ੍ਰਭੋ ਇਹ ਕਹੀ ਨਹੀਂ ਹੈਗਾ ਵੀ ਆਹੀ ਚਾਰ ਕਰ ਪਏ ਹੋ ਨੇ ਇਹ ਪੰਚਤੀ ਜਗ੍ਹਾ ਦੇ ਵਿੱਚ ਹੋਰ ਵੀ ਬਹੁਤ ਘਰ ਪਏ ਹੋਣਗੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਅਸੀਂ ਕੂਆੜੀ ਨੂੰ ਕਹਿਣਾ ਚਾਹੁੰਦੇ ਆ ਨੋਟ ਕਰ ਅਸੀਂ ਇਹਦੀ ਗੱਲ ਤਮਾਸ਼ਾ ਦੇਖ ਰਹੀ ਸੀ ਇਹਦੀ ਖੜੀ ਉੱਤੇ ਟੜਕੇ ਦੀ ਇਸ ਕਰਕੇ ਅਸੀਂ ਕਿਸੇ ਦਾ ਫੋਗ ਨਹੀਂ ਕਰਦੇ ਇਹ ਸਾਡੇ ਭਰਾ ਨੇ ਕਿ ਜਿਹੜੇ ਆਏ ਨੇ ਅਸੀਂ ਉਹ ਸਾਡੇ ਵੀਰ ਨੇ ਗਏ ਕੋਈ ਗੱਲ ਨਹੀਂ ਸਾਡੇ ਭਰਾਵਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਭਰਾਵੋ ਤੁਸੀਂ ਸਾਡੇ ਭਰਾ ਹੋ ਅਸੀਂ ਕਹਿਣਾ ਬਈ ਵੀ ਆ ਗਰੀਬ ਘਰਾਂ ਦੇ ਤੱਕ ਨਹੀਂ ਜਾਣੇ ਚਾਹੀਦੇ ਸਾਥਿਓ ਉਸ ਕਰਕੇ ਗਰੀਬਾਂ ਦੇ ਘਰ ਬਾਈ ਕਹਾਉਣੇ ਨਹੀਂ ਚਾਹੀਦੇ ਬਾਈਏ ਤੁਹਾਡੇ ਨਗਰ ਦੇ ਵਿੱਚ ਹੋਰ ਵੀ ਪੰਚਾਇਤੀ ਜਗ੍ਹਾ ਹੋਊਗੀ ਸਾਰੇ ਪਿੰਡ ਦੀ ਜ਼ਮੀਨ ਉਹ ਪੰਚਾਇਤ ਦੇ ਘਰ ਹੋਰ ਵੀ ਬਹੁਤ ਪਏ ਹੋਣਗੇ ਉਸ ਕਰਕੇ ਭਰਾਵੋ ਇਹ ਠੀਕ ਨਹੀਂ ਨੌਜਵਾਨੋ ਠੀਕ ਆ ਅਸੀਂ ਤੁਹਾਡਾ ਸਤਿਕਾਰ ਕਰਦੇ ਆ ਕੋਈ ਗੱਲ ਨਹੀਂ ਤੁਸੀਂ ਸਾਡੇ ਨਾਰੇ ਮਾਰਦੇ ਹੋ ਮਰ ਖਲਾਫ ਕੋਈ ਗੱਲ ਨਹੀਂ ਭਾਈ ਮਾਰ ਲਓ ਤੁਸੀਂ ਤੁਹਾਨੂੰ ਗਾਲ ਕੱਢਦੇ ਆ ਕੋਈ ਗੱਲ ਨਹੀਂ ਭਰਾਵੋ ਪਰ ਅਸੀਂ ਕਹਿੰਦੇ ਆ ਭਾਈ ਵੀ ਇਹ ਘਰਬਾਰੀ ਕਹਾਵਣੇ ਬਹੁਤ ਔਖੇ ਵੀ ਗਏ ਇਹ ਪਲੀ ਸੱਤਿਓ ਪ੍ਰਚਾਰਨ ਚ ਬੇਨਤੀ ਕਰਦਿਆਂ ਵੀ ਭਰਾਵੋ ਕਿਸਦਾ ਘਰ ਨਹੀਂ ਉਟਣਾ ਚਾਹੀਦਾ ਭਾਈ ਇਹ ਅਸੀਂ ਕਹਿੰਦੇ ਆ ਜਿਸ ਨੂੰ ਆਇਆ ਲੱਗਦਾ ਵੀ 35 ਖਾਵਾ ਇਹਦਾ ਮੁੱਲ ਪਾ ਲਓ ਇਹਦਾ ਬਾਜ ਪੈਸੇ ਭਰਾ ਕੇ ਇਹਨੂੰ ਮਾਲਕੀ ਹੱਕ ਕਰ ਦੋ ਇਹ ਕਹਿੰਦੇ ਆ ਅਸੀਂ ਅਸੀਂ ਸਾਰੇ ਪਿੰਡ ਦੀ ਜਿਹੜੀ ਹੋਰ ਪੰਚਾਇਤੀ ਜ਼ਮੀਨਾਂ ਲੋਕਾਂ ਨੇ ਰੋਕੀ ਹੋਈ ਹੈ ਉਹਾਂ ਵਿੱਚ ਭਰਾਓ ਉੱਥੇ ਤੁਸੀਂ ਉਹ ਸਾਰੀ ਦਾ ਸਾਰਿਆਂ ਲੋਕਾਂ ਨੂੰ ਮਾਰ ਕੇ ਹੱਤ ਦੇਓ ਅਸੀਂ ਸਰਕਾਰ ਨੂੰ ਕਹਿੰਦੇ ਆਂਗੇ ਇਸ ਕਰਕੇ ਅਸੀਂ ਸੀਐਲ ਨੂੰ ਕਹਿਣਾ ਚਾਹੁੰਦੇ ਆਂਗੇ ਵੀ ਦੇ ਰਹਹਾ ਆ ਤੁਸੀਂ ਖੜਾ ਤਮਾਸ਼ਾ ਦੇਖ ਰਹੇ ਹੋ ਇਹ ਅੱਖ ਮੇਜਾ ਪਕਣਾ ਬੂ ਐਸੇ ਦੇ ਪ੍ਰਸ਼ਾਸਨ ਨੂੰ ਜੇ ਇਸ ਤਰੀਕੇ ਨਾਲ ਇਹ ਧੱਕਾਸ਼ਾਹੀ ਕੀਤੀ ਜਾ ਰਹੀ ਹੈ ਇਸ ਲਈ ਅਸੀਂ ਇਹ ਨੌਜਵਾਨਾਂ ਨੂੰ ਭਰਾਓ ਬੇਨਤੀ ਕਰਦੇ ਆਂ ਵੀ ਠੀਕ ਆਗਾ ਤੁਸੀਂ ਜਜ਼ਬਾਤੀ ਹੋ ਥੋੜਾ ਸੀ ਸਤਕਾਰ ਕਰਦੇ ਆਂ ਬਾਈ ਓਏ ਕਿਉਂਕੇ ਪ੍ਰਭੂ ਕਿਸੇ ਗਰੀਬ ਦਾ ਘਰ ਤੋੜਨਾ ਬਹੁਤ ਮਾੜੀ ਗੱਲ ਹੈ ਪ੍ਰਭੂ ਸਾਨੂੰ ਹਾਂ ਦਾ ਨਰ ਮਾਰਨਾ ਚਾਹੀਦਾ ਹੈ ਠੀਕ ਹੈ ਜਿਹੇ ਪੰਚਾਇਤ ਦੇ ਘਰ ਨੇ ਇਹ ਪੰਚਾਇਤੀ ਜਗ੍ਹਾ ਇਹਦੇ ਪੈਸੇ ਭਰਾਵੋ ਬਾਜੂ ਮੋਲ ਲੈ ਲੋ ਇਹਦਾ ਮੋਲ ਲੈ ਕੇ ਇਹਨੂੰ ਪੂਮਾਲ ਕੀ ਹੱਕ ਦੇ ਦੋ ਕਿਉਂਕਿ ਭਾਈ ਜੇ ਅੱਜ ਕਿਸੇ ਗਰੀਬ ਦਾ ਘਟ ਹੈ ਗਿਆ ਉਹ ਘਰ ਨਹੀਂ ਉਹ ਪੈਂਦਾ ਹੈਗਾ ਦੁਆਰੋਂ ਚਾਹੇ ਕਿਸੇ ਕਿਸਾਨ ਦਾ ਚਾਹੇ ਕਿਸੇ ਮਜ਼ਦੂਰ ਦਾਗਾ ਇਸ ਲਈ ਅਸੀਂ ਭਰਾਵੋ ਇੱਥੇ ਸਟੇਜ ਨਾਲ ਮੇਟ ਰਹੇ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰ ਦਾਂਗੇ ਕੋਈ ਗੱਲ ਨਹੀਂ ਤੁਸੀਂ ਸਾਡਾ ਵਿਰੋਧ ਕਰ ਲੋ ਸਾਡੇ ਨਾਲੇ ਮਾਰ ਲੋ ਜੋ ਤੁਸੀਂ ਕਹਿਣਾ ਕਹ ਲੋ ਪਰ ਭਰਾਵੋ ਅਸੀਂ ਕਹਿਣਾ ਵੀ ਕਿਸੇ ਗਰੀਬ ਦਾ ਘਰ ਨਹੀਂ ਟਾਣਾ ਚਾਹੀਦਾ ਉਹ ਗਰੀਬ ਦਾ ਘਰ ਬਹੁਤ ਔਖਾ ਪੈਂਦਾ ਹੈ ਆਪਣੇ ਵਾਲੇ ਲੋਕੋ ਇਹਸ ਲਈ ਇਕੱਠੇ ਹੋ ਕੇ ਲੜਨ ਦੀ ਲੋੜ ਆ ਭਰਾਵੋ ਇੱਥੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਲੜਾਇਆ ਜਾਂਦਾ ਹੈ ਇੱਥੇ ਭਰਾਵੋ ਕਿਵੇਂ ਜਾਤਾਂ ਦੇ ਪੱਤੇ ਖੇਡੇ ਜਾਂਦੇ ਨੇ ਇੱਥੇ ਹਿੰਦੂਆਂ ਮੁਸਲਮਾਨਾਂ ਸਿੱਖਾਂ ਨੂੰ ਲੜਾਇਆ ਜਾਂਦਾ ਹੈ ਐਸੇ ਕਿਸ ਤਰੀਕੇ ਦੇ ਪੱਤੇ ਖੇਡਦੀ ਹੈ ਤੇਰੀ ਹਾਕਮ ਜਮਾਤ ਇਸ ਕਰਕੇ ਉਹ ਨੌਜਵਾਨਾਂ ਨੂੰ ਬੇਇਨਤੀ ਕਰ ਦਿਆਂਗੇ ਵੀ ਭਾਈ ਜਜਵਾਤੀ ਨਾ ਹੋ ਓਏ ਓਏ ਆਹ ਭਰਾਵੋ ਦੇ ਘਰ ਟਾ ਕੇ ਤੁਸੀਂ ਇੱਥੇ ਮੇਲਾ ਲਾਉਣ ਨੂੰ ਕਹਿੰਦੇ ਹੋ ਓਏ ਇੱਥੇ ਮੇਲੇ ਨਹੀਂ ਉਹ ਲੱਗਣੇ ਆ ਜੀ ਦਾ ਘਰ ਉਜੜਜੂ ਉਹਦਾ ਸਦਾਸਾਂ ਦਾ ਲਈ ਮੇਲਾ ਉਜੜਜੂ ਸਾਥਿਓ ਇਸ ਲਈ ਆਪਾਂ ਭਰਾਵੋ ਇਕੱਠੇ ਹੋ ਕੇ ਚੜੇ ਭਾਈ ਸਾਈਂਦਰ ਆਏ ਨੇਗੇ ਆ ਪਰਿਵਾਰਾਂ ਦੇ ਹੱਕ ਚ ਉਹਨਾਂ ਨੂੰ ਬੇਇਨਤੀ ਕਰਦੇ ਮੈਂ ਇੱਧਰ ਦਰਿਆ ਖਾਲੀ ਪੀਂਦੇ ਬਹੋ ਜੋ ਇੱਥੇ ਆਓ ਵੀ ਬਲਕੇ ਜਿਹੜਾ ਆ ਵੀ ਸਾਥੀ ਬਹੋ ਸਾਰੇ ਜਿਹੜਾ ਆਪਣੇ ਇੱਧਰ ਪੁਨਾਲ ਜੀ ਨੇ ਬਹੋ ਕੋਈ ਨਾ ਬੰਦੀ ਇੱਥੇ ਆਈ ਚੱਲਣਾ ਸਾਰਾ ਦਿਨ ਕੋਈ ਗੱਲ ਨਹੀਂ ਭਰਾਵੋ ਪ੍ਰਸ਼ਾਸਨ ਆ ਜੇ ਤਾਂ ਹੁਣ ਬਾਤ ਤੇ ਕੋਈ ਗੱਲ ਨਹੀਂ ਇਹ ਨੌਜਵਾਨ ਨੂੰ ਐ ਲੱਗਦਾ ਹੈ ਵੀ ਅਸੀਂ ਬਰ ਖਲਾਫ ਖੜਿਆ ਅਸੀਂ ਕਹਿੰਦੇ ਆ ਵੀ ਇਹ ਪਿੰਡ ਦੇ ਹੋਰ ਵੀ ਪੰਚਾਇਤੀ ਘਰ ਜਗ੍ਹਾ ਦੇ ਵਿੱਚ ਪਏ ਹੋਣਗੇ ਹੋਰ ਵੀ ਲੋਕਾਂ ਦੇ ਸਿਆਮਲਾੜ ਦੇ ਵਿੱਚ ਘਰ ਪਏ ਹੋਣਗੇ ਅੱਧਾ ਪਿੰਡ ਢੈ ਨੂੰ ਅੱਧਾ ਪਿੰਡ ਜੇ ਤੁਸੀਂ ਭਰਾਵੋ ਨਾ ਹੋਂਦ ਰਿਆ ਇਸ ਕਰਕੇ ਅਪਕਰ ਕਰਨਾ ਹੋਂਦ ਨਹੀਂ ਅਮਰ ਵਿੱਚ ਹਾਂਜੀ ਪ੍ਰਧਾਨ ਜੀ ਇਸ ਕਰਕੇ ਭਾਈ ਜੇ ਤੁਸੀਂ ਭਰਾਵੋ ਆਹੀ ਲੋਕਾਂ ਦੇ ਘਾਟ ਹੁੰਦੇ ਰਹੇ ਅਤਾ ਘਾਟੇ ਨੂੰ ਅਦਾ ਪਿੰਡ ਘਾਟੇ ਨੂੰ ਛੋੜਾ ਇਸ ਲਈ ਸਾਥੀਓ ਇੱਧਰ ਬੈਠੋ ਵੀਰ ਬਣ ਕੇ ਸਾਰੇ ਜਾਗਦੇ ਦੇ ਨਾਲ ਬੈਠੋ ਕਿਉਂਕਿ ਭਰਾਵੋ ਜਾਗਤਾ ਬਹੁਤ ਜ਼ਰੂਰੀ ਹੈ ਕੋਈ ਗੱਲ ਨਹੀਂ ਉਹ ਨੌਜਵਾਨ ਸਾਡੇ ਉਹ ਗੁੱਸੇ ਦੇ ਵਿੱਚ ਨੇ ਉਹ ਬਾਈਆਂ ਨੂੰ ਸਾੰਦਿਆਂ ਨੂੰ ਸਮਝ ਨਹੀਂ ਹੈਗੀ ਬਾਈ ਭਰਾਵਾਂ ਨੂੰ ਸਾਡਾ ਨੂੰ ਇਸ ਕਰਕੇ ਅਸੀਂ ਉਹ ਸਾਥੀਆਂ ਦਾ ਵਿਰੋਧ ਨਹੀਂ ਕਰਦੇ ਜਿਹੜੇ ਆਪਣੇ ਬੰਦੇ ਉੱਧਰ ਖੜੇ ਨੇਗੇ ਆਪਣੇ ਬਾਹਰੋਂ ਆਏ ਹੋਏ ਜਾਇ ਇਹ ਪਿੰਡ ਦੇ ਆਪਣੀ ਹਮਾਇਤ ਤੇ ਨੇ ਉਹਨਾਂ ਨੂੰ ਬੈਂਚੇ ਵਿੱਚ ਇੱਥੇ ਰੱਖੋ ਵੀ ਬੁਲਕੇ ਜਰਾ ਇੱਥੇ ਜੱਜ ਕੇ ਬੈਠੋ ਜਿਹੜੇ ਤੁਹਾਡੇ ਤੁਸੀਂ ਹਮਾਇਤ ਤੇ ਬੁਲਾਏ ਹੋਰੇ ਲੋਕਾਂ ਨੂੰ ਉਹਨਾਂ ਨੂੰ ਇੱਥੇ ਦਿਖਾਓ ਕਿਸੇ ਨੂੰ ਨਹੀਂ ਬੋਲਣਾ ਕਿਸੇ ਨੂੰ ਗਾਲ ਨਹੀਂ ਕੱਢਣੀ ਕੋਈ ਗੱਲ ਨਹੀਂ ਸਾਡੇ ਵਰ ਖਰਾਬ ਜਿਹਨੇ ਨਾਰੇ ਮਾਰਦੇ ਮਾਰੀ ਜਾਵੇ ਅਸੀਂ ਆਹ ਲੋਕਾਂ ਦੇ ਨਾਲ ਖੜਿਆ ਅਸੀਂ ਉਹ ਨੌਵੇਂ ਪਾਸ਼ਾ ਦੀ ਲੜਨ ਤੇ ਖੜਿਆ ਜਿਹੜੇ ਨੌਵੇਂ ਪਾਸ਼ਾ ਨੇ ਉਹ ਹਿੰਦੂਆਂ ਵਾਸਤੇ ਆਦਾ ਸਿਰ ਕਟਾਤਾ ਇਸ ਕਰਕੇ ਭਰਾਵੋ ਛੋਟੇ ਚਾਰਨਾ ਚ ਬੇਨਤੀਆ ਵੀ ਇਕੱਠੇ ਹੋ ਕੇ ਲੜੋ ਆਓ ਇਕੱਠੇ ਹੋਇਆ ਬੜਾ ਗਜਾਲਾ ਨਹੀਂ ਹੈਗਾ ਅੱਜ ਇੱਕ ਘਰ ਨਹੀਂ ਤੈਨੇ ਅੱਜ ਇੱਥੇ ਸਾਰੇ ਪਿੰਡ ਤਹਿਣਗੇ ਪਿੰਡ ਇੱਥੇ ਬਾਈ ਆਹ ਵੱਡੀਆਂ ਵੱਡੀਆਂ ਰੇਲਾਂ ਆ ਰਹੀਆਂ ਨੇ ਰੇਲਾਂ ਇੱਥੇ ਕਹਿੰਦੇ ਭਾਰਤ ਮਾਰ ਆ ਨਿਕਲੀਆਂ ਤੁਹਾਡੇ ਪਿੰਡਾਂ ਦੇ ਕੋਲ ਦੀ ਇੱਥੇ ਬੋਲਟ ਟ੍ਰੇਨ ਆ ਰਹੀਆ ਬੋਲਟ ਟ੍ਰੇਨ ਉਹ ਬੋਲਟ ਟ੍ਰੇਨ ਨੇ ਸੋ ਗਿਆ ਜ਼ਮੀਨਾਂ ਖੋਣੀਆਂ ਨੇ ਇੱਥੇ ਬਾਈ ਸੱਤ ਖੁਸ਼ਕਬੰਦਰਗਾਹਾਂ ਬਣੀਆਂ ਰਏ ਸੱਤ ਖੁਸ਼ਕਬੰਦਰਗਾਹਾਂ ਅੱਜਾ ਬੰਨਿਆਂ ਨੂੰ ਲੱਗਦਾ ਹੋਊਗਾ ਵੀ ਆਹ ਕਰਤਾ ਯਾਰ ਨਜ਼ਾਇਜ਼ ਪਾਲ ਕੇ ਨੇ ਉਹ ਖੁਸ਼ਕਬੰਦਰਗਾਹਾਂ ਨੇ ਹਜ਼ਾਰ ਹਜ਼ਾਰ ਕਿਲਾ ਜ਼ਮੀਨ ਦਾ ਕੁਆਰ ਕਰਨਾ ਉਹ ਕਿਹੜਾ ਖੇਤ ਕਾਇਦਣ ਵਿਆਹ ਸਾਨੂੰ ਚੰਗਾ ਲੱਗਦਾ ਆ ਖੇਤ ਰੋਕਣਾ ਫਿਰ ਭਾਈ ਕੀ ਨੂੰ ਕਹੋਗੇ ਦੱਸਿਓਏ ਉਹ ਤੁਹਾਡੇ ਵਾਸਤੇ ਨਹੀਂ ਕਿਸੇ ਨੇ ਹਾ ਦਾ ਨਾਰਾ ਮਾਰਨਾ ਇਸ ਲਈ ਉਹ ਨਾਜਵਾਨ ਭਰਾਵਾਂ ਨੂੰ ਬੇਨਤੀ ਕਰਦਿਆਂ ਵੀ ਭਾਈ ਮੇਲੇ ਤਾਂ ਲੱਗਣਗੇ ਜੇ ਇੱਥੇ ਸਾਡਾ ਪੰਜਾਬ ਦੇ ਲੋਕ ਖੁਸ਼ੀ ਵਸਣਗੇ ਇਸ ਕਰਕੇ ਸਾਥ ਦਿਓ ਆਪ ਇਕੱਠੇ ਹੋ ਕੇ ਲੜੀਏ ਮੈਂ ਅਮਨਦੀਪ ਨੂੰ ਬੇਨਤੀ ਕਰਾਂਗੇ ਉਹ ਸਟੇਜ ਚਲਾਵੇ ਅਗਲੇ ਬੁਲਾਰਿਆਂ ਨੂੰ ਬੁਲਾਵੇ ਆਪਾਂ ਬਿਲਕੁਲ ਚਾਰਤੇ ਦੇ ਨਾਲ ਬੈਠੀਏ ਪੂਰੇ ਚਾਰਤੇ ਦੇ ਵਿੱਚ ਬੈਠ ਕੇ ਇਧਰ ਜੋ ਵੀ ਸਾਥੀ ਸਾਡੀ ਇੱਧਰ ਹਮਾਇਤ ਤੇ ਆਏ ਨੇ ਪਰਵਾਰਾਂ ਦੇ ਨਾਲ ਆਏ ਨੇ ਮੰਗੋ ਸਟੈਂਡ ਕਰ ਲੈ ਉਦੋਂ ਉਹ ਭਰਾਵਾਂ ਇੱਥੇ ਬੈਠੋ ਡੱਟ ਕੇ ਪੰਜਾਬ ਸਰਕਾਰ ਮਰਦਾਬਾ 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 ਕਿਸਾਨਾਂ ਮਜ਼ਦੂਰਾਂ ਦਾ ਬੇਨਤੀ ਕਰਦਾ ਉਹ ਸਾਡੀਆਂ ਮਾਵਾ ਭਣਾਂ ਨੇ ਖੜੀਆਂ ਨੇ ਉਹਨਾਂ ਨੂੰ